ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣਾ weight loss experience, weight loss journey, ਤੇ ਇਹਦੇ ਵਿੱਚ ਤੁਹਾਨੂੰ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਜੋ ਤੁਹਾਡੇ ਅਕਸਰ ਮੈਨੂੰ ਰੋਜ਼ ਵੀਡੀਓਜ਼ 'ਚ ਕਮੈਂਟ ਆਉਂਦੇ ਸੀਗੇ, ਕਿਉਂਕਿ ਕਮੈਂਟ ਵਿੱਚ ਮੈਨੂੰ ਵੀ ਇੱਕ ਲਾਈਨ ਵਿੱਚ ਰਿਪਲਾਈ ਕਰਨਾ ਮੁਸ਼ਕਲ ਹੋ ਜਾਂਦਾ ਤੇ ਬਹੁਤ ਸਾਰੇ ਤੁਹਾਡੇ ਕਮੈਂਟ ਆ ਰਹੇ ਸੀਗੇ ਨਾ weight loss related, ਬਹੁਤ ਸਾਰੇ ਕੁਐਸਚਨ ਸੀ। ਸੋ ਅੱਜ ਇਸ ਵੀਡੀਓ ਵਿੱਚ ਮੈਂ ਆਪਣਾ experience ਵੀ ਕਵਰ ਕਰੂੰਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ। ਸੋ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ, ਐਂਡ ਤੱਕ ਜ਼ਰੂਰ ਦੇਖਿਓ ਸਾਰੀ ਵੀਡੀਓ, ਪਲੀਜ਼ ਕਿਤੋਂ ਮਿਸ ਨਾ ਕਰਿਓ। Weight loss ਕੀ ਹੁੰਦਾ ਕਿ weight loss ਆਪਾਂ ਕਰਨਾ ਚਾਹੁੰਦੇ ਹੁੰਦੇ ਹਾਂ ਹਨਾ, ਪਰ ਆਪਾਂ ਨੂੰ ਐਕਚੁਅਲੀ ਕੀ ਹੁੰਦਾ, weight loss ਦੀ ਨੌਲੇਜ ਨਹੀਂ ਹੁੰਦੀ ਵੀ ਕਰਨਾ ਕਿਵੇਂ ਹੈ। ਫਸਟ ਟਾਈਮ ਜਦੋਂ ਆਪਾਂ ਕਰਦੇ ਹਾਂ, ਆਪਾਂ ਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ। ਜੇ ਆਪਾਂ ਕਿਤੇ weight loss ਕੀਤਾ ਹੋਵੇ ਤਾਂ ਆਪਾਂ ਨੂੰ ਉਹਦੇ ਨੌਲੇਜ ਆ ਜਾਂਦੀ। ਜਿਵੇਂ ਹੁਣ ਮੈਂ weight loss ਕਰ ਲਿਆ, ਮੈਨੂੰ ਨੌਲੇਜ ਆ ਗਈ weight loss ਦੀ ਵੀ ਕਿਹੜੀ ਚੀਜ਼ ਕਿਵੇਂ ਖਾਣੀ ਹੈ, ਕਦੋਂ ਖਾਣੀ ਹੈ, ਕਿੰਨੀ ਖਾਣੀ ਆ। ਹੁਣ ਅਕਸਰ ਆਪਾਂ ਚੀਜ਼ਾਂ ਤਾਂ ਆਪਾਂ ਉਹੀ ਖਾਂਦੇ ਹਾਂ, ਘਰੇ ਵੀ ਉਹੀ ਖਾਣਾ ਖਾਂਦੇ ਹਾਂ, ਸਭ ਕੁਝ ਫਰੂਟਸ ਵੀ ਉਹੀ ਖਾਂਦੇ ਹਾਂ, ਸਬਜ਼ੀਆਂ ਵੀ ਉਹੀ ਖਾਂਦੇ ਹਾਂ, ਪਰ ਆਪਾਂ ਨੂੰ ਕਿਤੇ ਨਾ ਕਿਤੇ ਨੌਲੇਜ ਦੀ ਕਮੀ ਹੁੰਦੀ ਆ ਵੀ ਆਹ ਸਬਜ਼ੀ ਆਪਾਂ ਕਿੰਨੀ ਕੁਆਂਟਿਟੀ ਵਿੱਚ ਖਾਣੀ ਆ ਤੇ ਕਿਹੜੇ ਟਾਈਮ ਖਾਣੀ ਆ ਹਨਾ, ਕਿਹੜੀ ਚੀਜ਼ 'ਚ ਆਪਾਂ ਕਿੰਨੀ ਕੰਜ਼ਿਊਮ ਕਰਨੀ ਆ, ਉਹ ਆਪਾਂ ਨੂੰ ਨੌਲੇਜ ਨਹੀਂ ਹੁੰਦੀ। ਕਈ ਵਾਰ ਆਪਾਂ ਵੀ ਇਹ ਦੇਖ ਲੈਂਦੇ ਹਾਂ, ਸੁਣ ਲੈਂਦੇ ਹਾਂ, ਸੋਸ਼ਲ ਮੀਡੀਆ ਤੋਂ ਦੇਖ ਲੈਂਦੇ ਹਾਂ ਕਿ ਆਹ ਚੀਜ਼ ਆਪਾਂ ਖਾਣੀ ਚਾਹੀਦੀ ਆ, ਨਹੀਂ ਖਾਣੀ ਚਾਹੀਦੀ। ਉਵੇਂ ਜਿਵੇਂ ਆਪਾਂ ਥੋੜ੍ਹਾ ਬਹੁਤੇ ਨੌਲੇਜ ਨਾਲ ਆਪਾਂ ਸਟਾਰਟ ਕਰ ਲੈਂਦੇ ਹਾਂ weight loss ਕਰਨਾ, ਤੇ ਦਸ ਦਿਨ ਕਰਦੇ ਹਾਂ, ਹਫ਼ਤਾ ਕਰਦੇ ਹਾਂ, ਪੰਦਰਾਂ ਦਿਨ ਕਰਦੇ ਹਾਂ, ਉਸ ਤੋਂ ਬਾਅਦ ਦੇਖਦੇ ਆਪਣਾ weight loss ਨਹੀਂ ਹੋ ਰਿਹਾ ਤਾਂ ਆਪਾਂ ਹਿੰਮਤ ਹਾਰ ਜਾਂਦੇ ਹਾਂ ਤੇ ਆਪਾਂ ਆਸ ਛੱਡ ਦਿੰਦੇ ਹਾਂ ਕਿ ਨਹੀਂ, ਇਹ ਨਹੀਂ ਹੁੰਦਾ, ਇਹ ਤਾਂ ਇੰਪੋਸੀਬਲ ਹੋ ਹੀ ਨਹੀਂ ਸਕਦਾ, weight loss ਕਰਨਾ ਤਾਂ ਬਹੁਤ ਮੁਸ਼ਕਲ, ਮੇਰੇ ਵੱਸ ਦੀ ਗੱਲ ਨਹੀਂ। ਆਪਾਂ ਹਿੰਮਤ ਹਾਰ ਕੇ ਬਹਿ ਜਾਂਦੇ ਹਾਂ, ਪਰ ਇਹ ਗੱਲ ਨਹੀਂ ਹੁੰਦੀ, ਆਪਾਂ ਗਲਤੀਆਂ ਕਰਦੇ ਹੁੰਦੇ, ਆਪਾਂ ਨੂੰ ਨੌਲੇਜ ਨਹੀਂ ਹੁੰਦੀ ਉਦੋਂ ਆਪਾਂ ਕਿਵੇਂ weight loss ਕਰਨਾ। ਇਸ ਲਈ ਜੇ ਤੁਸੀਂ ਫਸਟ ਟਾਈਮ weight loss ਕਰ ਰਹੇ ਹੋ ਤਾਂ ਕਿਸੇ ਗਾਈਡੈਂਸ ਨਾਲ ਕਰਿਆ ਕਰੋ, ਕਿਸੇ ਦੇ ਨਾਲ ਜ਼ਰੂਰ ਗਾਈਡੈਂਸ ਲੈ ਕੇ, ਕਿਸੇ ਹੈਲਥ ਕੋਚ ਨਾਲ, ਕਿਸੇ ਡਾਈਟੀਸ਼ੀਅਨ ਨਾਲ ਜ਼ਰੂਰ ਉਹਨਾਂ ਨਾਲ weight loss ਕਰੋ। ਫਸਟ ਟਾਈਮ ਆਪਦੇ ਆਪ weight loss ਨਾ ਕਰੋ। ਇੱਕ ਵਾਰ ਤੁਸੀਂ ਕਿਸੇ ਨਾਲ weight loss ਕਰ ਲਓਗੇ, ਫਿਰ ਉਸ ਤੋਂ ਬਾਅਦ ਨੌਲੇਜ ਆ ਜਾਂਦੀ। ਅੱਗੇ ਵਾਸਤੇ ਤੁਸੀਂ ਕਦੇ ਵੀ ਥੋੜ੍ਹਾ ਬਹੁਤਾ weight ਘਟਾਉਣਾ ਚਾਹੋ ਤਾਂ ਤੁਸੀਂ ਘਟਾ ਸਕਦੇ ਹੋ ਖੁਦ ਤੋਂ। ਐਸੇ ਤਰ੍ਹਾਂ ਇੱਕ ਵਾਰ ਮੈਂ ਵੀ ਗਲਤੀ ਕੀਤੀ ਸੀਗੀ, ਦੋ ਤਿੰਨ ਸਾਲ ਪਹਿਲਾਂ ਮੈਂ ਰੋਟੀ ਖਾਣੀ ਛੱਡਤੀ ਸੀ। ਸਬਜ਼ੀਆਂ ਮੈਂ ਖਾਂਦੀ ਸੀ ਪਰ ਰੋਟੀ ਖਾਣੀ ਛੱਡਤੀ ਸੀ, ਕਿਸੇ ਟਾਈਪ ਦੀ ਰੋਟੀ ਨਹੀਂ ਮੈਂ ਖਾ ਰਹੀ ਸੀ। ਮੈਨੂੰ ਲੱਗਦਾ ਸੀ ਸ਼ਾਇਦ ਰੋਟੀ ਕਰਕੇ ਮੇਰਾ weight ਵੱਧਦਾ ਵੀ ਰੋਟੀ ਛੱਡਦਾ ਮੈਂ ਠੀਕ ਹੋ ਜੂ, ਪਰ ਨਹੀਂ, ਸਗੋਂ ਉਹ ਹੋਰ ਜ਼ਿਆਦਾ ਬਾਡੀ ਆਪਣੀ ਵੀਕ ਹੋ ਜਾਂਦੀ, ਕਮਜ਼ੋਰ ਹੋ ਜਾਂਦੀ। ਹਾਰ ਕੇ ਦਸਵੇਂ ਗਿਆਰ੍ਹਵੇਂ ਦਿਨ ਮੈਂ ਫੇਰ ਮੈਨੂੰ ਰੋਟੀ ਖਾਣੀ ਪਈ। ਇੱਦਾਂ ਆਪਾਂ ਗਲਤੀਆਂ ਕਰਦੇ ਹਾਂ, ਪਰ ਆਪਣੇ ਆਪ ਤੋਂ ਇਹ ਗਲਤੀਆਂ ਨਾ ਕਰਿਆ ਕਰੋ। ਤੁਸੀਂ ਆਪਣੇ ਸਰੀਰ ਨੂੰ, ਆਪਣੀ ਬਾਡੀ ਨੂੰ ਸਟ੍ਰੈਸ ਦੇ ਰਹੇ ਹੋ ਹਨਾ, ਉਹਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ, ਆਪਣੀ ਤੁਸੀਂ ਐਨਰਜੀ ਵੀਕ ਕਰ ਰਹੇ ਹੋ, ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰਿਆ ਕਰੋ। ਕਈ ਭੈਣਾਂ ਇਹ ਕਹਿੰਦੇ ਨੇ ਕਿ ਸਾਨੂੰ weight loss ਕਰਨਾ ਬਹੁਤ ਮੁਸ਼ਕਿਲ ਆ, ਸਾਡੇ ਤੋਂ ਹੁੰਦਾ ਨਹੀਂ, ਹਿੰਮਤ ਹਾਰ ਕੇ ਬਹਿ ਜਾਂਦੇ ਹਾਂ। ਦੇਖੋ ਜੀ, ਮੈਨੂੰ ਵੀ ਪਹਿਲਾਂ ਐਂ ਸੀ ਕਿ weight loss ਨਹੀਂ ਹੁੰਦਾ, ਪਰ ਜਦੋਂ ਮੇਰਾ weight seventy eight ਹੋ ਗਿਆ, ਸੈਵਨਟੀ ਸੈਵਨ ਪੁਆਇੰਟ ਸੈਵਨਟੀ ਹੋ ਗਿਆ ਸੀ ਜਦੋਂ ਮੈਂ ਸ਼ੁਰੂ ਕੀਤਾ ਸੀਗਾ, ਇੰਨੇ ਵੱਧ ਗਿਆ ਸੀਗਾ। ਫਿਰ ਮੈਂ ਸੋਚਿਆ ਕਿ ਮੇਰਾ ਅੱਸੀ ਦੇ ਲਵੇ ਪਹੁੰਚਣ ਵਾਲਾ, ਅੱਸੀ ਟੱਪ ਜੂਗਾ, ਫਿਰ ਨੱਬੇ ਲਵੇ ਪਹੁੰਚ ਜੂਗਾ, ਨੱਬੇ ਟੱਪ ਜੂਗਾ। ਮੈਨੂੰ ਬਿਮਾਰੀਆਂ ਵੀ ਲੱਗ ਰਹੀਆਂ ਸੀ, ਬਹੁਤ ਸਾਰੀਆਂ ਪ੍ਰੋਬਲਮਸ ਵੀ ਮੈਨੂੰ ਆ ਰਹੀਆਂ ਸੀ, ਹੈਲਥ ਇਸ਼ੂਸ ਮੈਨੂੰ ਹੋ ਗਏ ਸੀਗੇ। ਫਿਰ ਮੈਂ ਸੋਚਿਆ ਹੁਣ ਡਾਕਟਰਾਂ ਕੋਲ ਦਵਾਈ ਲੈਣ ਜਾਵਾਂਗੇ, ਡਾਕਟਰਸ ਨੇ ਇਹ ਕਹਿਣਾ ਕਿ weight loss ਕਰੋ, ਇਹਦਾ ਸੋਲਿਊਸ਼ਨ ਕੀ ਹੈ weight loss, ਹੈ ਨਾ? ਇੱਕੋ ਹੀ ਸੋਲਿਊਸ਼ਨ ਹੈ ਸਾਰੀਆਂ ਬਿਮਾਰੀਆਂ ਦਾ, weight loss।
ਜਦੋਂ ਆਪਣਾ weight ਵੱਧਦਾ ਤਾਂ ਬਿਮਾਰੀਆਂ ਵੀ ਆਪਾਂ ਨੂੰ ਚੰਬੜੀ ਜਾਂਦੀਆਂ ਨੇ, ਬਿਮਾਰੀਆਂ ਵੀ ਘੇਰਦੀਆਂ ਨੇ, ਫਿਰ ਦਵਾਈਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ। ਫਿਰ ਆਪਣਾ ਹੋਰ ਜ਼ਿਆਦਾ ਮੋਟੇ ਹੁੰਦੇ ਜਾਂਦੇ ਆ, ਕੁਛ ਤਾਂ ਊਂ ਹੀ ਮੋਟਾਪੇ ਦਾ ਰੋਗ ਲੱਗ ਜਾਂਦਾ, ਕੁਛ ਆਪਾਂ ਨੂੰ ਦਵਾਈਆਂ ਦੇ ਸਾਈਡ ਇਫੈਕਟ ਹੋ ਜਾਂਦੇ ਨੇ। ਸੋ ਇਸ ਕਰਕੇ ਇੱਕੋ ਹੀ ਸੋਲਿਊਸ਼ਨ ਹੁੰਦਾ, weight loss ਆਪਾਂ ਨੂੰ ਕਰਨਾ ਹੀ ਪੈਣਾ। ਆਪਣੇ ਮਨ ਨੂੰ ਸਮਝਾਓ ਕਿ weight loss ਹੀ ਸੋਲਿਊਸ਼ਨ ਹੈਗਾ, ਹੋਰ ਕੋਈ ਸੋਲਿਊਸ਼ਨ ਨਹੀਂ। ਮੈਂ ਵੀ ਆਪਣੇ ਮਨ ਨੂੰ ਇਹੀ ਕਿਹਾ ਸੀਗਾ, ਅੱਜ ਨਹੀਂ ਕਰੂੰ ਕੱਲ੍ਹ ਨੂੰ ਵੀ ਕਰਨਾ ਪਊਗਾ, ਜੇ ਨੱਬੇ ਦੀ ਹੋ ਗਈ, ਸੌ ਦੀ ਹੋ ਗਈ, ਫਿਰ ਵੀ weight loss ਕਰਨਾ ਪਊ। ਇੱਕ ਵਾਰ ਤਾਂ weight loss ਕਰਨਾ ਹੀ ਪਊਗਾ। ਔਰ ਕੋਈ weight loss ਕਰਨਾ ਔਖਾ ਨਹੀਂ, ਆਪਣਾ ਮਨ ਸਮਝਾਉਣਾ, ਆਹ ਮਾਈਂਡ ਸੈਟ, ਦਿਮਾਗ ਨੂੰ ਸਮਝਾਉਣਾ ਔਖਾ। ਆਪਾਂ ਇਹ ਸਮਝ ਲੈਂਦੇ ਫਿਕਲਾ ਖਾਣਾ ਖਾਣਾ ਪਊਗਾ ਜਾਂ ਆਪਾਂ ਨੂੰ ਰੋਟੀ ਛੱਡਣੀ ਪਊਗੀ, ਇਹੋ ਜਿਹਾ ਕੁਛ ਨਹੀਂ ਹੁੰਦਾ। ਮੈਂ ਵੀ ਘਰ ਦਾ ਖਾਣਾ ਖਾ ਕੇ weight loss ਕੀਤਾ, ਥੋੜ੍ਹੇ ਬਹੁਤੇ ਬਦਲਾਅ ਕਰਕੇ, ਬਸ ਉਹੀ ਬਦਲਾਅ ਦੀ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਆਪਾਂ ਕੀ ਚੇਂਜਸ ਕਰਨੀਆਂ ਨੇ। ਅਤੇ ਪਹਿਲੀ ਵਾਰ ਤਾਂ ਦੇਖੋ ਤੁਸੀਂ ਕਿਸੇ ਨਾਲ weight loss ਕਰੋ, ਹੈ ਨਾ, ਆਪ ਖੁਦ ਤੋਂ ਨਹੀਂ weight loss ਕਰੋ। ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਸਕੀ, ਤੁਹਾਨੂੰ ਫਿਰ ਨੌਲੇਜ ਆ ਜਾਂਦੀ ਅੱਗੇ ਵਾਸਤੇ। ਅਤੇ ਇੱਕ ਇੱਕ ਤਾਂ ਇਹਦਾ ਇਹ ਵੀ ਫਾਇਦਾ ਹੁੰਦਾ, ਆਪਾਂ weight loss ਕਰਦੇ ਆਪਾਂ ਨੂੰ ਕੰਪਲੀਕੇਸ਼ਨਸ ਵੀ ਬਹੁਤ ਆਉਂਦੀਆਂ ਨੇ। ਸਿੱਧਾ ਸਾਦਾ weight loss ਨਹੀਂ ਹੋ ਜਾਂਦਾ, ਕੰਪਲੀਕੇਸ਼ਨਸ ਬਹੁਤ ਆਉਂਦੀਆਂ ਨੇ। ਕਈ ਵਾਰ ਤਾਂ ਕੀ ਹੁੰਦਾ ਕਿ ਕਿਸੇ ਨਾ ਕਿਸੇ ਸਟੇਜ 'ਤੇ ਆਪਣਾ weight weight ਜਿਹੜਾ ਸਟੱਕ ਹੋ ਜਾਂਦਾ, ਘਟਣਾ ਬੰਦ ਹੋ ਜਾਂਦਾ। ਫਿਰ ਆਪਾਂ ਨੂੰ ਜੋ ਕੋਈ ਗਾਈਡ ਕਰਦਾ ਹੋਊਗਾ ਤਾਂ ਆਪਾਂ ਨੂੰ ਉਹ ਸਮਝਾ ਸਕਦਾ ਵੀ ਤੁਸੀਂ ਆਹ ਡਾਈਟ ਲਓ, ਡਾਈਟ ਚੇਂਜ ਕਰੋ, ਐਂ ਕਰੋ, ਹੈ ਨਾ। ਤਾਂ ਆਪਾਂ ਆਪਣੇ ਆਪ ਤੋਂ ਫਿਰ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਹੁਣ ਕੀ ਕਰੀਏ, ਆਪਾਂ ਫਸ ਜਾਂਦੇ ਉਸ ਸਟੇਜ ਤੱਕ। ਕਈ ਵਾਰ ਕਨਸਟੀਪੇਸ਼ਨ ਦੀ ਪ੍ਰੋਬਲਮ ਬਹੁਤ ਆਉਂਦੀ ਜਦੋਂ weight loss ਕਰਦੇ ਹਾਂ, ਜਾਂ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਵੀ ਬਹੁਤ ਆਉਂਦੀਆਂ ਨੇ। ਇਸ ਕਰਕੇ ਕਿਸੇ ਨਾ ਕਿਸੇ ਗਾਈਡੈਂਸ ਨਾਲ ਤੁਸੀਂ weight loss ਕਰੋ ਤਾਂ ਕਿ ਤੁਹਾਡੀ ਹੈਲਪ ਹੋ ਸਕੇ। ਔਰ ਮੈਂ ਜਿਹਨਾਂ weight loss ਕੀਤਾ, ਮੈਂ weight loss ਕੀਤਾ ਅਮਨਜੋਤ ਨਾਲ। ਉਹਨਾਂ ਦੀ Insta I D and WhatsApp number ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰ, ਤੁਸੀਂ ਉੱਥੋਂ ਚੈੱਕ ਕਰ ਲਿਓ। ਅਤੇ ਆਪਾਂ ਕਈ ਵਾਰ ਸੋਚ ਲੈਂਦੇ ਕਿ ਨਿਊਟ੍ਰੀਸ਼ਨ ਦੇ ਬਹੁਤ ਜ਼ਿਆਦਾ ਚਾਰਜਿਸ ਨੇ। ਮੈਂ ਨਿਊਟ੍ਰੀਸ਼ਨ ਲਿਆ ਸੀ, ਉਹਨਾਂ ਦੀ ਫੀਸ ਆਪਦੀ ਕੋਈ, ਨਿਊਟ੍ਰੀਸ਼ਨ ਦੇ ਚਾਰਜਿਸ ਆਪਾਂ ਨੂੰ ਪੇ ਕਰਨੇ ਪੈਂਦੇ ਨੇ, ਉਹ ਹੁੰਦੇ ਜ਼ਿਆਦਾ ਨੇ, ਹੈਗੇ ਨੇ ਜ਼ਿਆਦਾ, ਠੀਕ ਆਪਾਂ ਮੰਨਦੇ ਹਾਂ। ਪਰ ਮੈਂ ਜਦੋਂ weight loss ਕੀਤਾ ਸਰਦੀਆਂ ਵਿੱਚ, ਮੈਂ ਛੇ ਮਹੀਨੇ ਕੋਈ ਕੱਪੜਾ ਨਹੀਂ ਸਟਿਚ ਕਰਾਇਆ ਸੀਗਾ। ਜੇ ਮੈਂ ਨਾ weight loss ਕਰਦੀ, ਮੈਂ ਕੱਪੜੇ ਵੀ ਖਰੀਦਦੀ, ਕਿੰਨੇ ਕੱਪੜੇ ਬਣਾਉਂਦੀ, ਉਹੀ ਕੱਪੜਿਆਂ ਦੇ ਪੈਸੇ ਮੈਂ ਆਪਣੀ ਹੈਲਥ ਉੱਪਰ ਲਾਏ ਅਤੇ ਹੁਣ ਮੈਨੂੰ ਬਹੁਤ ਅੱਛਾ ਫੀਲ ਹੁੰਦਾ। ਬਹੁਤ ਸਾਰੀਆਂ ਮੈਡੀਸਨਸ ਮੇਰੀਆਂ ਬੰਦ ਹੋ ਗਈਆਂ, ਅੱਗੇ ਜਾ ਕੇ ਮੈਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਇਸ ਕਰਕੇ ਤੁਸੀਂ ਪੈਸਿਆਂ ਬਾਰੇ ਨਾ ਸੋਚੋ, ਆਪਣੀ ਹੈਲਥ ਬਾਰੇ ਸੋਚੋ, ਆਪਣੀ ਹੈਲਥ ਉੱਪਰ ਇਨਵੈਸਟ ਕਰੋ। ਇਹ ਇਹ ਸਰੀਰ ਨੇ ਆਪਣੇ ਆਖਰੀ ਸਾਹ ਤੱਕ ਆਪਣਾ ਸਾਥ ਦੇਣਾ, ਹੋਰ ਕੋਈ ਭੈਣ ਭਾਈ ਸਾਥ ਦੇਵੇ ਨਾ ਦੇਵੇ, ਆਪਣੇ ਸਰੀਰ ਦਾ ਤੁਸੀਂ ਜ਼ਰੂਰ ਧਿਆਨ ਰੱਖੋ। ਇਸ ਕਰਕੇ ਆਪਣੇ ਬਾਡੀ ਉੱਤੇ, ਆਪਣੇ ਸਰੀਰ ਉੱਤੇ, ਹੈਲਥ ਉੱਤੇ ਇਨਵੈਸਟ ਕਰੋ ਜਿਹਨੇ ਤੁਹਾਡਾ ਸਾਥ ਦੇਣਾ। ਔਰ ਹਰ ਇੱਕ ਨਵੇਂ ਕੰਮ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ, ਥੋੜ੍ਹੀ ਜਿਹੀ ਮੁਸ਼ਕਲ ਜ਼ਰੂਰ ਹੁੰਦੀ ਹੈ, ਥੋੜ੍ਹੀ ਜਿਹੀ ਪ੍ਰੋਬਲਮਸ ਹੁੰਦੀਆਂ ਨੇ, ਕੰਪਲੀਕੇਸ਼ਨਸ ਵੀ ਆਉਂਦੀਆਂ ਨੇ, ਪਰ ਘਬਰਾਓ ਨਾ। ਸਟਾਰਟਿੰਗ ਹਰ ਇੱਕ ਕੰਮ ਦੀ, ਇਕੱਲਾ weight loss ਨਹੀਂ, ਕੋਈ ਵੀ ਕੰਮ ਤੁਸੀਂ ਨਵਾਂ ਸ਼ੁਰੂ ਕਰਦੇ ਹੋ, ਨਵੇਂ ਰੂਟੀਨ 'ਚ ਜਾਂਦੇ ਹੋ, ਤਾਂ ਹਰ ਇੱਕ ਕੰਮ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਥੋੜ੍ਹੀ ਜਿਹੀ ਡਿਫੀਕਲਟ ਹੁੰਦੀ ਹੈ, ਫਿਰ ਹੌਲੀ ਹੌਲੀ ਆਪਣਾ ਰੂਟੀਨ ਬਣ ਜਾਂਦਾ। ਇਸ ਲਈ ਸਟਾਰਟਿੰਗ ਤੋਂ ਘਬਰਾਇਆ ਨਾ ਕਰੋ। ਪਰ ਜਦੋਂ weight loss ਹੋਣਾ ਸ਼ੁਰੂ ਹੋ ਜਾਂਦਾ, ਉਦੋਂ ਕੌਨਫੀਡੈਂਸ ਬਹੁਤ ਆਉਂਦਾ, ਬਹੁਤ ਅੱਛਾ ਲੱਗਦਾ। ਫਿਰ ਹਫ਼ਤਾ ਦਸ ਦਿਨ ਥੋੜ੍ਹੀ ਔਖਾਈ ਆਉਂਦੀ ਹੈ, ਉਸ ਤੋਂ ਬਾਅਦ ਬਹੁਤ ਅੱਛਾ ਫੀਲ ਹੁੰਦਾ ਤੁਹਾਨੂੰ ਜਦੋਂ weight ਘਟਣ ਲੱਗ ਜਾਂਦਾ ਤੁਹਾਡਾ। ਗੱਲ ਕਰਦੇ ਆਪਣੇ ਡਾਈਟ ਪਲਾਨ ਦੀ। ਕਈ ਭੈਣਾਂ ਦੇ ਇਹ ਵੀ ਕਮੈਂਟ ਆਉਂਦੇ, ਤੁਹਾਡਾ ਡਾਈਟ ਪਲਾਨ ਕੀ ਸੀ, ਤੁਸੀਂ ਕੀ ਖਾਂਦੇ ਸੀ ਉਸ ਟਾਈਮ? ਬ੍ਰੇਕਫਾਸਟ ਵਿੱਚ ਮੈਨੂੰ ਦਿੱਤਾ ਗਿਆ ਸੀ ਉਸ ਟਾਈਮ 'ਤੇ। ਹੁਣ ਤਾਂ ਮੈਂ ਆਪਣੀ ਡਾਈਟ ਚੇਂਜ ਕਰ ਲਈ, ਹੁਣ ਆਪਣੇ ਅਕੋਰਡਿੰਗ ਵੀ ਖਾ ਲੈਂਦੀ ਹਾਂ।
ਐਗਸ ਲੈਣੇ ਸੀ ਕਿਸੇ ਫਾਰਮ ਵਿੱਚ, ਤੁਸੀਂ ਦੋ ਐਗਸ ਲੈ ਸਕਦੇ ਹੋ, ਪਨੀਰ ਲੈ ਸਕਦੇ ਹੋ, ਹੈ ਨਾ। ਉਹਨਾਂ ਦੀ ਕੁਆਂਟਿਟੀ ਮੈਂਸ਼ਨ ਹੁੰਦੀ ਡਾਈਟ ਪਲਾਨ ਵੀ ਤੁਸੀਂ ਇੰਨੀ ਚੀਜ਼ ਖਾ ਸਕਦੇ ਹੋ। ਪਨੀਰ ਚਾਹੇ ਕੱਚਾ ਖਾਓ, ਚਾਹੇ ਸਬਜ਼ੀਆਂ ਨਾਲ ਬਣਾ ਕੇ ਖਾਓ। ਮਸ਼ਰੂਮਸ ਲੈ ਸਕਦੇ ਹੁੰਦੇ ਆ, ਦਹੀਂ ਤੇ ਫਰੂਟ ਲੈ ਸਕਦੇ ਹੁੰਦੇ ਹੈਗੇ। ਇੱਕ ਦਹੀਂ ਦਾ ਬਾਉਲ ਤੇ ਨਾਲ ਇੱਕ ਫਰੂਟ ਲੈ ਸਕਦੇ ਹੋ। ਉਹਨਾਂ ਦਾ ਮੈਂਸ਼ਨ ਹੁੰਦਾ ਕੁਆਂਟਿਟੀ ਕਿੰਨੀ ਲੈਣੀ ਹੈ ਤੁਸੀਂ। ਇਹ ਹੈਗੇ ਸੀ ਬ੍ਰੇਕਫਾਸਟ। ਔਰ ਬ੍ਰੇਕਫਾਸਟ ਤੋਂ ਬਾਅਦ ਚਾਹ ਵੀ ਪੀ ਪੀਣੀ ਹੁੰਦੀ ਹੈ, ਫਿੱਕੀ ਚਾਹ, ਮਿੱਠੀ ਨਹੀਂ, ਫਿੱਕੀ ਚਾਹ ਆਪਾਂ ਪੀ ਸਕਦੇ ਹੁੰਦੇ ਹਾਂ। ਉਸ ਤੋਂ ਬਾਅਦ ਸਾਢੇ ਦਸ ਗਿਆਰਾਂ ਵਜੇ ਫਰੂਟ ਦਾ ਟਾਈਮ ਹੋ ਜਾਂਦਾ ਸੀਗਾ। ਫਿਰ ਲੰਚ ਆ ਜਾਂਦਾ ਸੀ। ਲੰਚ ਵਿੱਚ ਕੀ ਹੁੰਦਾ ਸੀ? ਚਣੇ, ਕਾਲੇ ਚਣੇ, ਚਿੱਟੇ ਚਣੇ, ਰਾਜਮਾ, ਲੋਬੀਆ, ਸੋਇਆਬੀਨ, ਇਹ ਆਪਾਂ ਲੈ ਸਕਦੇ ਹੁੰਦੇ ਹਾਂ। ਨਾਲ ਇੱਕ ਹਰੀ ਸਬਜ਼ੀ ਲੈਣੀ ਹੁੰਦੀ ਹੈਗੀ। ਹਰੀ ਸਬਜ਼ੀ ਉਹ ਤੁਹਾਨੂੰ ਮੈਂਸ਼ਨ ਹੁੰਦਾ ਡਾਈਟ ਪਲਾਨ ਵਿੱਚ, ਕੁਝ ਸਬਜ਼ੀਆਂ ਬੰਦ ਵੀ ਉਹ ਕਰਵਾ ਦਿੰਦੇ ਨੇ ਤੇ ਸਬਜ਼ੀਆਂ ਦੇ ਆਪਸ਼ਨਸ ਵੀ ਬਹੁਤ ਹੁੰਦੀਆਂ ਨੇ। ਨਾਲ ਆਪਾਂ ਰੋਟੀ ਵੀ ਖਾ ਸਕਦੇ, ਕਣਕ ਦੀ ਰੋਟੀ ਨਹੀਂ ਖਾਣੀ, ਉਹ ਤੁਹਾਨੂੰ ਆਪਸ਼ਨਸ ਦਿੱਤੀਆਂ ਹੁੰਦੀਆਂ ਨੇ, ਤੁਸੀਂ ਬਾਜਰੇ ਦੀ, ਜਵਾਰ ਦੀ, ਰਾਗੀ ਦੀ ਜਾਂ ਤੁਸੀਂ ਚਣਿਆਂ ਦੇ ਆਟੇ ਦੀ ਰੋਟੀ ਖਾ ਸਕਦੇ ਹੁੰਦੇ ਹੋ। ਉਸ ਤੋਂ ਬਾਅਦ ਫਿਰ ਫਰੂਟ ਦਾ ਟਾਈਮ ਹੋ ਜਾਂਦਾ ਚਾਰ, ਸਾਢੇ ਤਿੰਨ, ਚਾਰ ਵਜੇ। ਫਿਰ ਤੁਸੀਂ ਸ਼ਾਮ ਦੀ ਚਾਹ ਵੀ ਲੈ ਸਕਦੇ ਹੋ, ਫਿੱਕੀ ਚਾਹ। ਔਰ ਫਿਰ ਰਾਤ ਦਾ ਡਿਨਰ। ਡਿਨਰ ਵਿੱਚ ਕੀ ਹੁੰਦਾ? ਸਿਰਫ ਸਬਜ਼ੀ ਲੈਣੀ ਹੁੰਦੀ ਆਪਾਂ, ਸੈਲਡ ਲੈਣਾ ਹੁੰਦਾ। ਰਾਤ ਨੂੰ ਡਿਨਰ ਵਿੱਚ ਰੋਟੀ ਨਹੀਂ ਅਲਾਓ ਕਰਦੇ, ਹੈ ਨਾ। ਤੇ ਇਹ ਮੇਰਾ ਡਾਈਟ ਪਲਾਨ ਸੀਗਾ, ਠੀਕ ਹੈ। ਤੇ ਆਲੂ ਉਹ ਬੰਦ ਕਰਾਉਂਦੇ ਨੇ, ਰਾਈਸ ਬੰਦ ਕਰਾਉਂਦੇ ਨੇਗੇ। ਤੇ ਕੁਕਿੰਗ ਦਾ ਥੋੜ੍ਹਾ ਪ੍ਰੋਸੈਸ ਉਹਨਾਂ ਦਾ ਇਹ ਹੁੰਦਾ ਕਿ ਆਇਲ ਫ੍ਰੀ ਕੁਕਿੰਗ ਦੱਸਦੇ ਨੇ, ਬਿਨਾਂ ਤੜਕੇ ਤੋਂ ਕੁੱਕ ਕਰਨਾ ਦੱਸਦੇ ਨੇ। ਸ਼ੁਰੂ ਸ਼ੁਰੂ 'ਚ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਬਾਅਦ ਵਿੱਚ ਫਿਰ ਉਹ ਈਜ਼ੀ ਲੱਗਣ ਲੱਗ ਜਾਂਦਾ। ਤੇ ਬਾਕੀ ਜੇ ਕੋਈ ਆਪਾਂ ਚੀਜ਼ ਨਹੀਂ ਵੀ ਖਾਣੀ, ਆਪਾਂ ਉਹਨਾਂ ਤੋਂ ਰੀਪਲੇਸ ਕਰਾ ਸਕਦੇ ਹਾਂ, ਪੁੱਛ ਸਕਦੇ ਵੀ ਆਹ ਚੀਜ਼ ਅਸੀਂ ਨਹੀਂ ਖਾਣੀ, ਇਹਦੀ ਜਗ੍ਹਾ ਕੋਈ ਹੋਰ ਦੱਸ ਦਿਓ, ਉਹ ਵੀ ਦੱਸ ਸਕਦੇ ਨੇ। ਮੈਂ ਵੀ ਬਹੁਤ ਵਾਰ ਆਪਣਾ ਮੀਲ ਰੀਪਲੇਸ ਕਰਾਇਆ। ਐਂਡ ਵੈਜ ਨਾਨ ਵੈਜ ਦੋਨੇ ਤਰ੍ਹਾਂ ਡਾਈਟ ਪਲਾਨ ਤੁਹਾਨੂੰ ਮਿਲ ਜਾਂਦਾ। ਫਿਰ ਡਿਊਰਿੰਗ ਟਰੈਵਲ, ਜੇ ਆਪਾਂ ਕਿਤੇ ਟਰੈਵਲ ਕਰਨਾ, ਬਾਹਰ ਜਾਣਾ, ਹੈ ਨਾ, ਫਿਰ ਵੀ ਆਪਾਂ ਉਹਨਾਂ ਤੋਂ ਸਲਾਹ ਲੈ ਸਕਦੇ ਵੀ ਅੱਜ ਮੈਂ ਬਾਹਰ ਜਾਣਾ, ਮੈਂ ਲੰਚ ਟਾਈਮ ਘਰੇ ਨਹੀਂ ਹੂੰ, ਮੈਂ ਕੀ ਕੈਰੀ ਕਰਾਂ। ਮੈਂ ਵੀ ਪੁੱਛ ਲੈਂਦੀ ਹੁੰਦੀ ਸੀ ਵੀ ਅੱਜ ਮੈਂ ਆਪਣਾ ਲੰਚ 'ਚ ਮੈਂ ਕੀ ਕੈਰੀ ਕਰਾਂ, ਮੈਨੂੰ ਆਪਸ਼ਨਸ ਦੇ ਦਿਓ, ਹੈ ਨਾ। ਫਿਰ ਉਹ ਦੱਸ ਦਿੰਦੇ ਹੁੰਦੇ ਸੀ ਵੀ ਤੁਸੀਂ ਸੈਲਡ ਲੈ ਜਾਓ, ਫਰੂਟ ਲੈ ਜਾਓ, ਕੋਈ ਚਨਾ ਚਾਟ ਬਣਾ ਕੇ ਲੈ ਜਾਓ, ਇਸ ਤਰ੍ਹਾਂ ਦੀ ਕੋਈ ਚੀਜ਼ ਤੁਸੀਂ ਵੀ ਨਾਲ ਕੈਰੀ ਕਰਕੇ ਬਣਾ ਕੇ ਲੈ ਕੇ ਜਾ ਸਕਦੇ ਹੋ ਲੰਚ ਲਈ ਆਪਣੇ। ਪਰ ਮੈਨੂੰ ਇਸ ਡਾਈਟ ਪਲਾਨ ਦੀ ਸਭ ਤੋਂ ਵਧੀਆ ਚੀਜ਼ ਮੈਨੂੰ ਪਤਾ ਕੀ ਲੱਗੀ ਸੀਗੀ ਵੀ ਮੈਂ ਘਰ ਦਾ ਖਾਣਾ ਹੀ ਖਾਧਾ ਸੀ, ਉਹੀ ਦਾਲ ਸਬਜ਼ੀਆਂ ਆਪਾਂ ਜੋ ਰੋਜ਼ ਰੂਟੀਨ 'ਚ ਬਣਾਉਂਦੇ ਉਹੀ ਖਾਧਾ ਸੀ ਔਰ ਉਹੀ ਖਾ ਕੇ ਮੈਂ weight loss ਕੀਤਾ। ਤੇ ਹੁਣ ਵੀ ਮੈਨੂੰ ਔਖਾ ਨਹੀਂ ਲੱਗਦਾ ਹੈਗਾ। ਕੋਈ ਇਹੋ ਜਿਹੀ ਚੀਜ਼ ਨਹੀਂ ਸੀ ਆਪਾਂ ਅਲੱਗ ਤੋਂ ਖਾਣੀ ਸੀ ਜੋ ਆਪਾਂ ਕਦੇ ਖਾਧੀ ਨਹੀਂ ਹੋਵੇ ਜਾਂ ਕਦੇ ਆਪਾਂ ਫੈਮਿਲੀ 'ਚ ਆਪਣੇ ਕੋਈ ਖਾਂਦਾ ਨਾ ਹੋਵੇ, ਹੈ ਨਾ। ਇਹੋ ਜਿਹੀ ਕੋਈ ਚੀਜ਼ ਨਹੀਂ ਸੀ। ਉਹ ਫਿਰ ਬਾਅਦ ਵਿੱਚ ਕੰਟੀਨਿਊ ਕਰਨਾ ਔਖਾ ਹੋ ਜਾਂਦਾ। ਜਿਵੇਂ ਮੈਂ ਦਾਲ ਸਬਜ਼ੀਆਂ, ਸੈਲਡ, ਫਰੂਟ ਇਹ ਖਾਧਾ ਸੀ, ਹੁਣ ਵੀ ਮੈਂ ਉਹੀ ਖਾਂਦੀ ਹਾਂ ਤੇ ਮੈਨੂੰ ਕੋਈ ਔਖਾ ਨਹੀਂ ਲੱਗਦਾ। ਉਹੀ ਆਪਾਂ ਸਾਰੀ ਫੈਮਿਲੀ 'ਚ ਆਪਾਂ ਉਹੀ ਸਬਜ਼ੀਆਂ, ਸਭ ਕੁਛ ਉਹੀ ਬਣਦਾ ਤੇ ਹੁਣ ਬਿਲਕੁਲ ਵੀ ਮੈਨੂੰ ਕੋਈ ਔਖਾ ਨਹੀਂ ਲੱਗਦਾ। ਆਪਣਾ weight maintain ਵੀ ਮੈਂ ਉਹੀ ਖਾਣਾ ਖਾ ਕੇ ਕਰ ਰਹੀ ਹਾਂ। ਤੇ ਇਹਨਾਂ ਦੀ ਡਾਈਟ ਪਲਾਨ ਵਿੱਚ ਕੀ ਸੀ? ਕੋਈ ਗ੍ਰੀਨ ਟੀ, ਜੀਰਾ ਪਾਣੀ, ਕੋਈ ਕੰਪਲਸ਼ਨ ਨਹੀਂ ਸੀ। ਤੁਸੀਂ ਪੀਣਾ ਚਾਹੋ ਪੀ ਸਕਦੇ ਹੋ, ਕੰਪ ਉਹ ਕੰਪਲਸਰੀ ਨਹੀਂ ਸੀ ਵੀ ਤੁਸੀਂ ਇਸ ਟਾਈਮ 'ਤੇ ਪੀਣਾ ਹੀ ਪੀਣਾ ਗਾ। ਤੇ ਕੋਈ ਜਿੰਮ, ਕੋਈ ਐਕਸਰਸਾਈਜ਼ ਵੀ ਕੰਪਲਸਰੀ ਨਹੀਂ ਸੀ, ਤੁਸੀਂ ਕਰਨਾ ਚਾਹੋ ਕਰ ਸਕਦੇ ਹੋ। ਹਾਂ, ਥੋੜ੍ਹੀ ਬਹੁਤੀ ਵਾਕ ਜ਼ਰੂਰ ਕਰਨੀ ਹੁੰਦੀ, ਉਹਦੇ ਨਾਲ ਕੀ ਹੁੰਦਾ, ਆਪਾਂ ਨੂੰ ਵੀ ਫਾਇਦਾ ਮਿਲਦਾ ਵਾਕ ਕਰਨ ਦਾ। ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਜਿੰਮ ਨਹੀਂ ਕਰ ਸਕਦੇ, ਥੋੜ੍ਹੀ ਬਹੁਤੀ ਵਾਕ ਕਰ ਲਓ। ਇਹ ਆਪਸ਼ਨ ਤੁਹਾਡੇ ਕੋਲ ਹੁੰਦੇ ਨੇ, ਕੋਈ ਕੰਪਲਸ਼ਨ ਨਹੀਂ ਹੈਗੀ ਕਿ ਤੁਸੀਂ ਜਿੰਮ ਕਰਨਾ ਜਾਂ ਤੁਸੀਂ ਐਕਸਰਸਾਈਜ਼ ਘੰਟਾ ਕਰਨੀ ਹੈ, ਨੋ।
ਇੱਕ ਹਫ਼ਤੇ ਲਈ ਤੁਹਾਨੂੰ ਥੋੜ੍ਹਾ ਆਪਣਾ ਮੀਲ ਪ੍ਰੈਪਰੇਸ਼ਨ ਕਰਨੀ ਕੰਪਲੀਕੇਟਿਡ ਲੱਗੂਗੀ, ਪਰ ਤੁਸੀਂ ਜਦੋਂ ਇੱਕ ਵੀਕ ਬਾਅਦ ਤੁਸੀਂ ਦੇਖੋਗੇ ਆਪਣਾ ਰੂਟੀਨ ਥੋੜ੍ਹਾ ਬਣ ਜਾਊਗਾ, ਫਿਰ ਤੁਹਾਨੂੰ ਈਜ਼ੀ ਲੱਗਣ ਲੱਗ ਜੂ। ਇੱਕ ਹਫ਼ਤਾ ਮੈਨੂੰ ਵੀ ਬਹੁਤ ਕੰਪਲੀਕੇਟਿਡ ਜਿਹਾ ਲੱਗਿਆ ਸੀ ਕਰਨਾ, ਫਿਰ ਥੋੜ੍ਹਾ ਜਿਹਾ ਮੈਂ ਆਪਣਾ ਰੂਟੀਨ ਜਿਹਾ ਬਣਾ ਲਿਆ ਸੀ, ਪਤਾ ਲੱਗਣ ਲੱਗ ਗਿਆ ਸੀ ਇਹ ਤਾਂ ਹੁਣ ਆਪਾਂ ਰੋਜ਼ ਦਾ ਕੰਮ ਹੈ ਨਾ, ਫਿਰ ਆਪਾਂ ਰੂਟੀਨ ਸੈਟਅਪ ਕਰ ਲੈਂਦੇ ਹੁੰਦੇ ਹੈਗੇ ਆਪਣਾ। ਅਤੇ ਆਪਾਂ ਆਪਣਾ ਮੀਲ ਇੱਕ ਦਿਨ ਪਹਿਲਾਂ ਹੀ ਪ੍ਰੈਪ ਕਰਕੇ ਰੱਖੋ ਵੀ ਮੈਂ ਕੱਲ੍ਹ ਨੂੰ ਬ੍ਰੇਕਫਾਸਟ, ਲੰਚ, ਡਿਨਰ 'ਚ ਕੀ ਕਰਨਾ, ਫਿਰ ਨੈਕਸਟ ਡੇ ਆਪਾਂ ਨੂੰ ਔਖਾ ਨਹੀਂ ਲੱਗਦਾ, ਆਪਾਂ ਫਟਾਫਟ ਆਪਣੀ ਚੀਜ਼ ਚੱਕਦੇ ਹਾਂ, ਬਣਾਉਂਦੇ ਹਾਂ ਤਾਂ ਖਾਂਦੇ ਹਾਂ, ਹੈ ਨਾ। ਇੱਕ ਦਿਨ ਪਹਿਲਾਂ ਹੀ ਸੋਚ ਕੇ ਰੱਖੋ ਕੱਲ੍ਹ ਨੂੰ ਮੇਰਾ ਕੀ ਮੀਲ ਪ੍ਰੈਪ ਹੋਣ ਹੋਣ ਵਾਲਾ ਗਾ। ਅਤੇ ਹੁਣ ਕਰਦੇ ਆਪਾਂ ਗੱਲ side effects, ਜਿਹੜਾ ਮੈਂ ਡਾਈਟ ਪਲਾਨ ਲਿਆ ਸੀ ਇਹਦੇ side effects ਕੀ ਨੇ। ਕਈ ਭੈਣਾਂ ਨੂੰ ਆਏਂ ਹੁੰਦਾ, ਮੈਨੂੰ ਕੁਐਸਚਨ ਆਏ ਸੀ ਕਿ ਸਕਿਨ ਤਾਂ ਨਹੀਂ ਢਲਕਦੀ, ਸਕਿਨ 'ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਸਕਿਨ 'ਤੇ ਕੋਈ ਫਰਕ ਨਹੀਂ ਪੈਂਦਾ। ਦੇਖੋ ਤੁਸੀਂ ਵੀ ਮੈਨੂੰ ਦੇਖਦੇ ਹੋ, ਪਹਿਲਾਂ ਵੀ ਮੈਨੂੰ ਦੇਖਦੇ ਹੋ, ਮੇਰੀ ਸਕਿਨ ਦਾ ਤੁਹਾਨੂੰ ਕੋਈ ਫਰਕ ਲੱਗਦਾ ਗਾ? ਮੈਨੂੰ ਤਾਂ ਖੁਦ ਨੂੰ ਕੋਈ ਫਰਕ ਨਹੀਂ ਲੱਗਦਾ ਹੈਗਾ, ਕਿਉਂਕਿ ਸਕਿਨ ਦਾ ਐਂ ਫਰਕ ਨਹੀਂ ਲੱਗਦਾ ਕਿਉਂਕਿ ਆਪਾਂ ਹੈਲਦੀ ਈਟਿੰਗ ਜੇ ਬਾਅਦ ਵਿੱਚ ਵੀ ਕਰਦੇ ਰਹੀਏ। ਮੈਂ ਹੁਣ ਵੀ ਹੈਲਦੀ ਈਟਿੰਗ ਕਰਦੀ ਹਾਂ, ਫਰੂਟ, ਸਬਜ਼ੀਆਂ ਸਭ ਕੁਛ ਖਾਂਦੀ ਹਾਂ, ਫਰਾਈਡ ਮੈਂ ਨਹੀਂ ਖਾਂਦੀ। ਜਿੱਦਣ ਕਦੇ ਬਾਹਰ ਜਾਈ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ, ਉਸ ਦਿਨ ਬਾਹਰਲਾ ਖਾਣਾ ਖਾਂਦੇ ਹਾਂ, ਨਹੀਂ ਤਾਂ ਡੇਲੀ ਤੇ ਰੂਟੀਨ 'ਚ ਕੋਈ ਹਜੇ ਬਾਹਰਲੀ ਚੀਜ਼ ਨਹੀਂ ਖਾਂਦੇ, ਘਰ ਦਾ ਖਾਣਾ ਖਾਂਦੇ ਹਾਂ। ਆਪਦੀ ਡਾਈਟ ਹੈਲਦੀ ਰੱਖੋ, ਸਕਿਨ 'ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਮੈਨੂੰ ਸਿਰਫ ਇੱਕ ਸਾਈਡ ਇਫੈਕਟ ਹੋਇਆ ਸੀ ਹੇਅਰ ਫਾਲ, ਉਹ ਵੀ ਬਹੁਤ ਥੋੜ੍ਹੇ ਟਾਈਮ ਲਈ ਹੋਈ ਸੀ, ਫਿਰ ਮੇਰੀ ਹੇਅਰ ਫਾਲ ਰੁਕ ਗਈ, ਹੁਣ ਵੀ ਰੁਕੀ ਹੋਈ ਆ। ਉਹ ਸਾਈਡ ਇਫੈਕਟ ਮੈਨੂੰ ਇੱਕ ਹੋਇਆ ਸੀ। ਜੋ ਵੀ ਦੱਸੂੰਗੀ ਹੋਨੈਸਟ ਰਿਵਿਊ ਦੱਸੂੰਗੀ, ਇਹਦੇ ਵਿੱਚ ਕੋਈ ਝੂਠ ਵਾਲੀ ਕੋਈ ਗੱਲ ਨਹੀਂ ਹੋਊਗੀ। ਅਤੇ ਮੈਨੂੰ ਪਹਿਲਾਂ ਪ੍ਰੋਬਲਮਸ ਬਹੁਤ ਸੀਗੀਆਂ ਵੀ weight loss ਕਰਨ ਤੋਂ ਪਹਿਲਾਂ, ਜਿਵੇਂ ਮੇਰਾ ਤੇਜ਼ਾਬ ਬਹੁਤ ਬਣਦਾ ਸੀ, ਮੇਰੇ ਪੀਰੀਅਡਸ ਇਰਰੈਗੂਲਰ ਸੀਗੇ, ਮਾਈਗ੍ਰੇਨ ਦੀ ਬਹੁਤ ਪ੍ਰੋਬਲਮ ਸੀ, ਮੈਨੂੰ ਥਾਇਰਾਇਡ ਦੀ ਮੈਡੀਸਨ ਵੀ ਚੱਲਦੀ ਸੀ, ਕੋਲੈਸਟਰੋਲ ਦੀ ਮੈਡੀਸਨ ਵੀ ਚੱਲਦੀ ਸੀ। ਪਰ weight loss ਕਰਨ ਤੋਂ ਬਾਅਦ ਇਹ ਮੇਰੀਆਂ ਸਾਰੀਆਂ ਪ੍ਰੋਬਲਮ ਸੋਲਵ ਹੋ ਗਈਆਂ। ਥਾਇਰਾਇਡ ਦੀ ਦਵਾਈ ਹੁਣ ਮੈਂ ਨਹੀਂ ਖਾਂਦੀ, ਤਿੰਨ ਮਹੀਨੇ ਹੋ ਗਏ ਮੈਨੂੰ ਬੰਦ ਕਰੀ ਨੂੰ, ਫੈਬਰੀ ਦੀ ਬੰਦ ਕਰੀ ਹੋਈ ਮੈਂ, ਫੈਬਰੀ, ਮਾਰਚ, ਅਪ੍ਰੈਲ, ਮਈ, ਚਾਰ ਮਹੀਨੇ ਹੋ ਗਏ ਬੰਦ ਕਰੀ ਨੂੰ ਦਵਾਈ। ਔਰ ਮੈਂ ਟੈਸਟ ਵੀ ਕਰਾ ਲਿਆ, ਨੋਰਮਲ ਹੈ। ਟੈਸਟ ਮੈਂ ਜ਼ਰੂਰ ਕਰਾਉਂਦੀ ਰਹੂੰਗੀ ਰੂਟੀਨ ਵਿੱਚ, ਅਤੇ ਟੈਸਟ ਕਰਾਉਣਾ ਜ਼ਰੂਰੀ ਹੈ। ਇੰਨੀਆਂ ਪ੍ਰੋਬਲਮਸ ਮੇਰੀਆਂ ਸਿਰਫ weight loss ਕਰਕੇ ਸੋਲਵ ਹੋਈਆਂ ਨੇ। ਮੈਂ ਸਿਰਫ ਇੱਕ ਪ੍ਰੋਬਲਮ ਦਾ ਸੋਲਿਊਸ਼ਨ ਕੀਤਾ ਅਤੇ ਮੇਰੇ ਇੰਨੀਆਂ ਪ੍ਰੋਬਲਮ ਸੋਲਵ ਹੋਈਆਂ, ਮੇਰੀਆਂ ਇੰਨੀਆਂ ਦਵਾਈਆਂ ਬੰਦ ਹੋ ਗਈਆਂ। ਮੈਨੂੰ ਇਹ ਬਹੁਤ ਖੁਸ਼ੀ ਦੀ ਗੱਲ ਲੱਗਦੀ ਹੈ ਵੀ ਕਿੰਨੀਆਂ ਦਵਾਈਆਂ ਮੇਰੀਆਂ ਬੰਦ ਹੋ ਗਈਆਂ। ਹੁਣ ਸਿਰਫ ਮਾਈਗ੍ਰੇਨ ਦੀ ਦਵਾਈ ਮੈਂ ਖਾਂਦੀ ਹਾਂ, ਉਹ ਵੀ ਜਿੱਦੇ ਕਦੇ ਮੈਨੂੰ ਪ੍ਰੋਬਲਮ ਹੋਵੇ ਮਾਈਗ੍ਰੇਨ ਦੀ ਤਾਂ ਉਹ ਵੀ ਮੈਂ ਬਹੁਤ, ਮੇਰੀ ਦਵਾਈ ਘੱਟ ਗਈ ਹੁਣ, ਹੁਣ ਇੰਨੀ ਜ਼ਿਆਦਾ ਮੈਂ ਅੱਗੇ ਵਾਂਗੂ ਨਹੀਂ ਖਾਂਦੀ। ਅਤੇ ਬੋਡੀ ਬਹੁਤ ਐਕਟਿਵ ਫੀਲ ਕਰਦੇ, ਇੰਨੀ ਐਕਟਿਵ ਫੀਲ ਕਰਦੇ ਅੱਗੇ ਨਾ ਸਵੇਰ ਦਾ ਖਾਣਾ ਖਾ ਕੇ ਸੁਸਤੀ ਆਉਂਦੀ ਹੁੰਦੀ, ਅਤੇ ਹੁਣ ਐਕਟਿਵ ਰਹੀ ਤਾਂ ਨੀਂਦ ਕਈ ਵਾਰ ਸੌਣ ਦੀ ਕੋਸ਼ਿਸ਼ ਕਰਦੇ ਆ ਪਰ ਨੀਂਦ ਨਹੀਂ ਆਉਂਦੀ ਹੈਗੀ, ਬਹੁਤ ਬੋਡੀ ਐਕਟਿਵ ਫੀਲ ਕਰਦੀ ਹੈਗੀ। ਕਈ ਵਾਰ ਐਂ ਹੁੰਦਾ ਉਹਨੇ weight loss ਕਰਿਆ ਸੀ ਉਹਦਾ ਵੱਧ ਗਿਆ, ਉਹਨੇ ਵਜ਼ਨ ਘਟਾਇਆ ਸੀ ਉਹਦਾ ਵੱਧ ਗਿਆ, ਫਿਰ ਆਪਣੇ ਮਨ 'ਚ ਵੀ ਹੋ ਜਾਂਦਾ ਮੈਂ ਘਟਾ ਲੂੰਗੀ ਪਰ ਮੇਰਾ ਵੱਧ ਜੂਗਾ। ਇੱਦਾਂ ਨਹੀਂ ਹੁੰਦਾ, ਉਹ ਆਪਾਂ ਨੂੰ ਮੇਨਟੇਨ ਕਰਨਾ ਸਿਖਾਉਂਦੇ ਨੇ weight ਵੀ ਕਿੱਦਾਂ ਮੇਨਟੇਨ ਕਰਨਾ। ਆਪਾਂ ਨੂੰ weight maintain ਕਰਨਾ ਆ ਜਾਏ ਫਿਰ weight ਨਹੀਂ ਵੱਧਦਾ ਹੁੰਦਾ, ਹੈ ਨਾ। ਹੁਣ ਮੈਂ ਵੀ ਆਪਣਾ weight maintain ਕਰ ਰਹੀ ਹਾਂ ਔਰ ਸਭ ਕੁਛ ਖਾਂਦੀ ਵੀ, ਇਹ ਨਹੀਂ ਹੈਗੀ ਕੁਛ ਨਹੀਂ ਖਾਂਦੀ, ਸਾਰਾ ਕੁਛ ਮੈਂ ਇੰਜੋਏ ਕਰਦੀ ਹਾਂ। ਅਤੇ weight ਵੱਧਦਾ ਕਿਉਂ ਆ? ਜਦੋਂ ਆਪਣੀ ਡਾਈਟ ਪ੍ਰੋਪਰ ਨਹੀਂ ਹੁੰਦੀ, ਆਪਾਂ ਕੋਈ ਵੋਕ ਐਕਸਰਸਾਈਜ਼ ਕਰਨੀ ਬਿਲਕੁਲ ਛੱਡ ਦਿੰਦੇ ਹੈਗੇ, ਬੈਠ ਜਾਂਦੇ ਹੈਗੇ, ਤੇ ਆਪਾਂ ਨਾਰਮਲ ਰੂਟੀਨ ਤੇ ਵਾਪਸ ਆ ਜਾਂਦੇ ਹਾਂ, ਪਾਣੀ ਪੀਣਾ ਘਟਾ ਦਿੰਦੇ ਹਾਂ, ਹਨਾ। ਫਿਰ ਆਪਾਂ ਆਪਾਂ ਸੋਚਦੇ weightloss ਹੋ ਗਿਆ, ਚਲੋ ਹੁਣ ਨਾਰਮਲ ਰੂਟੀਨ ਤੇ ਆ ਜਾਓ। ਨਹੀਂ, weight maintain ਕਰਨ ਲਈ ਆਪਾਂ ਨੂੰ ਆਪਣਾ ਲਾਈਫ ਸਟਾਈਲ ਜਿਹੜਾ ਹੈਲਦੀ ਰੱਖਣਾ ਪਊਗਾ, ਹੈਲਦੀ ਵੇ ਨਾਲ ਆਪਾਂ ਨੂੰ ਰੋਜ਼ ਰਹਿਣਾ ਪਊਗਾ। ਇਹ ਨਹੀਂ ਹੈਗਾ ਤੁਸੀਂ ਮਹੀਨਾ ਦੋ ਮਹੀਨੇ weightloss ਕਰ ਲਿਆ, ਉਸ ਤੋਂ ਬਾਅਦ ਤੁਹਾਡਾ ਐਂ ਰਹੂਗਾ। ਨਹੀਂ, ਇਹ ਜਦੋਂ ਤੁਹਾਨੂੰ ਮੋਟਾਪੇ ਦਾ ਰੋਗ ਲੱਗ ਜਾਂਦਾ, ਉਹ ਰੋਗ ਪਰਮਾਨੈਂਟਲੀ ਕੋਈ ਠੀਕ ਨਹੀਂ ਕਰ ਸਕਦਾ ਜਦ ਤੱਕ ਤੁਸੀਂ ਆਪਦਾ ਲਾਈਫ ਸਟਾਈਲ ਹੈਲਦੀ ਨਹੀਂ ਕਰਦੇ। ਹਮੇਸ਼ਾ ਕੋਸ਼ਿਸ਼ ਕਰੋ ਹੈਲਦੀ ਖਾਣਾ ਖਾਓ, ਘਰ ਦਾ ਖਾਣਾ ਖਾਓ, ਸਬਜ਼ੀਆਂ ਫਰੂਟ ਖਾਓ, ਮਿੱਠਾ ਬਹੁਤ ਘਟਾ ਲਓ, ਤਲਿਆ ਬੰਦ ਕਰ ਦਿਓ, ਹਨਾ, ਬਿਲਕੁਲ ਕਦੇ ਕਦਾਈ ਖਾਓ, ਫਿਰ ਤੁਹਾਡਾ weight maintain ਰਹੂਗਾ। ਵੀ ਐਕਚੁਅਲੀ weight ਨਾ ਇੱਦਾਂ ਜਿਵੇਂ ਆਪਾਂ ਘਰ ਨੂੰ ਆਪਾਂ ਡੇਲੀ ਥੋੜ੍ਹਾ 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 ਸਾਫ਼ ਕਰਦੇ ਹਾਂ ਤਾਂ ਸਾਫ਼ ਰਹਿੰਦਾ, ਐਸੇ ਤਰ੍ਹਾਂ weight ਆ, ਜੇ ਆਪਾਂ ਹਰ ਰੋਜ਼ ਥੋੜ੍ਹਾ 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 ਮੇਨਟੇਨ ਰੱਖਾਂਗੇ ਤਾਂ ਮੇਨਟੇਨ ਰਹੂਗਾ। ਇਹ ਨਹੀਂ ਹੈਗਾ ਸਾਲ 'ਚ ਮਹੀਨਾ ਆਪਾਂ weightloss ਕਰ ਲਿਆ ਫਿਰ ਸਾਲ ਭਰ ਉਵੇਂ ਰਹੂਗਾ। ਜਿਵੇਂ ਆਪਾਂ ਸਾਲ 'ਚ ਘਰ ਦੀ ਇੱਕ ਵਾਰ ਸਫਾਈ ਦੀਵਾਲੀ ਵੇਲੇ ਡੀਪ ਕਲੀਨਿੰਗ ਕਰਦੇ ਹਾਂ ਕਿ ਉਹ ਸਾਲ ਭਰ ਉਵੇਂ ਜਿਵੇਂ ਘਰ ਰਹਿੰਦਾ ਆਪਣਾ, ਨਹੀਂ, ਥੋੜ੍ਹੇ ਦਿਨਾਂ ਬਾਅਦ ਆਪਾਂ ਦੇਖੋ ਫਿਰ ਆਪਣੀ ਸਫਾਈਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ weightloss ਆ, ਇਹ ਨਹੀਂ ਹੈਗਾ ਇੱਕ ਵਾਰ ਕਰ ਲਓ ਹਮੇਸ਼ਾ ਲਈ ਇੱਦਾਂ ਹੀ ਰਹੂਗਾ। ਆਪਾਂ ਨੂੰ ਡੇਲੀ ਆਪਾਂ ਨੂੰ ਮੇਨਟੇਨ ਕਰਕੇ ਰੱਖਾਂਗੇ ਤਾਂ ਉਹ ਮੇਨਟੇਨ ਰਹੂਗਾ। ਔਰ weightloss ਤੋਂ ਬਾਅਦ ਮੈਂ ਆਪਣਾ weight maintain ਇਸੇ ਤਰੀਕੇ ਨਾਲ ਰੱਖਦੀ ਹਾਂ। ਮੈਂ ਡਾਈਟ ਹੈਲਦੀ ਲੈਂਦੀ ਹਾਂ, ਮੈਂ ਘਰੇ ਵੀ ਕੋਈ ਬੇਕਰੀ ਆਈਟਮਸ ਬਹੁਤ ਜ਼ਿਆਦਾ ਨਹੀਂ ਖਾਂਦੀ, ਕੀ ਕਹਿਣਾ ਇੱਕ ਜਾਂ ਦੋ ਬਿਸਕਿਟ ਖਾ ਲਏ ਜਾਂ ਰਸ ਖਾ ਲਏ, ਹੈ ਨਾ। ਬਹੁਤ ਜ਼ਿਆਦਾ ਮਿੱਠਾ ਮਿੱਠਾ ਤਾਂ ਮੈਂ ਬਿਲਕੁਲ ਨਹੀਂ ਖਾਂਦੀ, ਚਾਹ ਵੀ ਫਿੱਕੀ ਪੀਂਦੀ ਹਾਂ, ਬਹੁਤ ਥੋੜ੍ਹਾ ਮਿੱਠਾ ਖਾਂਦੀ ਹਾਂ, ਬਿਲਕੁਲ ਇੰਨਾ ਕੁ। ਬਸ ਇਹ ਹੁੰਦਾ ਕਿ ਆਪਾਂ ਪੋਰਸ਼ਨ ਕੰਟਰੋਲ ਕਰਕੇ ਖਾਈਏ ਹਰ ਇੱਕ ਚੀਜ਼, ਹਰ ਇੱਕ ਚੀਜ਼ ਜੇ ਆਪਾਂ ਪੋਰਸ਼ਨ ਕੰਟਰੋਲ ਕਰਕੇ ਖਾਣੀ ਸਿੱਖ ਗਏ ਤਾਂ ਆਪਣਾ weight maintain ਰਹੂਗਾ, ਨਹੀਂ ਵਧੂਗਾ। ਐਕਸਰਸਾਈਜ਼ ਡੇਲੀ ਕਰੋ, ਐਕਸਰਸਾਈਜ਼ ਕਰੋ ਚਾਹੇ ਤੁਸੀਂ ਅੱਧਾ ਘੰਟਾ, ਪੌਣਾ ਘੰਟਾ, ਘੰਟਾ, ਜਿੰਨੀ ਤੁਹਾਡੀ ਤੁਹਾਡੀ ਬਾਡੀ ਦੀ ਕੈਪੇਬਿਲਿਟੀ ਹੈਗੀ ਹੈ ਉਨੀ ਵਾਕ ਜ਼ਰੂਰ ਕਰੋ, ਐਕਸਰਸਾਈਜ਼ ਕਰੋ, ਘਰ ਦੇ ਕੰਮ ਕਰੋ, ਆਪਣੀ ਬਾਡੀ ਨੂੰ ਫਿਜ਼ੀਕਲ ਐਕਟੀਵਿਟੀਜ਼ ਇਨਵੋਲਵ ਕਰੋ, ਬੈਠੇ ਨਾ ਰਹੋ। ਬੈਠਣਾ ਜ਼ਿਆਦਾ ਟਾਈਮ ਲਈ ਕੀ ਹੁੰਦਾ, ਉਹਦੇ ਨਾਲ ਆਪਣਾ ਜਿਹੜਾ weight ਆ ਜਿਹੜਾ ਵੱਧਦਾ। ਘਰੇ ਤੁਸੀਂ ਅੰਦਰ ਤੁਰੇ ਫਿਰੋ, ਕੰਮ ਕਰਦੇ ਰਹੋ। ਮੇਨ ਤਾਂ ਲੇਡੀਜ਼ ਸਹੀ ਹੁੰਦਾ ਕਿ ਆਪਾਂ ਜੇ ਕੰਮ ਲੱਗੇ ਰਹੀਏ ਤਾਂ ਆਪਣੀ ਬਾਡੀ ਐਕਟਿਵ ਰਹਿੰਦੀ ਆ, ਹੈ ਨਾ, ਆਪਾਂ ਆਪਣੇ ਕੈਲਰੀਜ਼ ਬਰਨ ਕਰੀ ਜਾਂਦੇ ਹਾਂ ਕੰਮ ਕਰਦੇ ਕਰਦੇ, ਇਹੀ ਵੱਡੀ ਗੱਲ ਹੁੰਦੀ ਆ। ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਬਿਜ਼ੀ ਰੱਖੋ। ਔਰ weightloss ਕਰਨ ਤੋਂ ਬਾਅਦ ਆਪਣਾ ਡੇਲੀ ਸਵੇਰੇ ਉੱਠ ਕੇ ਵਾਸ਼ਰੂਮ ਜਾ ਕੇ ਫਰੈਸ਼ ਹੋ ਕੇ weight check ਕਰੋ, weight ਰੋਜ਼ ਚੈੱਕ ਕਰੋ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਤੁਹਾਡਾ weight ਵੱਧ ਰਿਹਾ, ਘੱਟ ਰਿਹਾ ਕਿ ਉੱਥੇ ਹੀ ਰੁਕਿਆ ਪਿਆ, ਹੈ ਨਾ, ਤਾਂ ਫਿਰ ਤੁਸੀਂ ਉਸ ਅਕੋਰਡਿੰਗਲੀ ਆਪਣੀ ਡਾਈਟ ਫੋਲੋ ਕਰ ਸਕੋ। ਮੈਂ ਵੀ ਐਂ ਕਰਦੀ ਹੁੰਦੀ, ਜੇ ਕਦੇ ਜੇ ਕਦੇ ਮੇਰਾ weight ਵਧਿਆ ਆਉਂਦਾ ਲੱਗਦਾ ਅੱਜ ਮੇਰੇ weight ਵੱਧ ਗਿਆ, ਫਿਰ ਮੈਂ ਉਸ ਦਿਨ ਆਪਣੀ ਡਾਈਟ ਇੱਕ ਦਿਨ ਲਈ, ਦੋ ਦਿਨ ਲਈ ਥੋੜ੍ਹੀ ਸਟ੍ਰਿਕਟ ਕਰ ਲੈਂਦੀ ਹੁੰਦੀ ਹਾਂ। ਅਤੇ ਜਿਸ ਦਿਨ ਮੈਨੂੰ ਲੱਗੇ ਮੇਰਾ weight normal ਹੈ, ਫਿਰ ਆਪਾਂ ਨੋਰਮਲ ਖਾਈ ਜਾਂਦੇ। ਜਿਸ ਦਿਨ ਲੱਗੇ ਥੋੜ੍ਹਾ ਜਿਹਾ ਵੀ ਅੱਜ ਘੱਟ ਗਿਆ, ਉਸ ਦਿਨ ਖੁਸ਼ੀ ਹੋ ਜਾਂਦੀ ਵੀ ਚਲੋ ਅੱਜ ਥੋੜ੍ਹਾ ਜਿਹਾ ਘਟਾਇਆ ਜਾਂ ਚੀਜ਼ ਆਪਾਂ ਖਾ ਲੈਂਦੇ ਹਾਂ, ਹੈ ਨਾ। ਇੱਦਾਂ ਚੱਲਦਾ ਰਹਿੰਦਾ, ਥੋੜ੍ਹਾ ਬਹੁਤ ਫਲਕਚੁਏਟ ਹੁੰਦਾ ਰਹਿੰਦਾ, ਪਰ ਬਹੁਤ ਜ਼ਿਆਦਾ ਨਹੀਂ ਫਰਕ ਪੈਂਦਾ ਹੁੰਦਾ ਗਾ। ਐਂਡ ਮੈਂ ਅਮਨਜੋਤ ਦੀ Insta I D and WhatsApp number description 'ਚ ਮੈਂਸ਼ਨ ਕਰ ਦੂੰਗੀ, ਤੁਸੀਂ ਉੱਥੋਂ ਚੈੱਕ ਕਰ ਲਿਓ। ਤੋ ਪਲੀਜ਼ ਤੁਸੀਂ ਵੀ ਜੇ weightloss ਕਰਨਾ ਚਾਹੁੰਦੇ ਹੋ ਜ਼ਰੂਰ ਕਰੋ। I think so ਤੁਹਾਨੂੰ ਇਹ ਵੀਡੀਓ ਤੋਂ ਮੋਟੀਵੇਸ਼ਨ ਵੀ ਬਹੁਤ ਮਿਲੀ ਹੋਊਗੀ। ਔਰ ਮੈਂ ਆਪਣੇ ਪੰਜ ਮਹੀਨਿਆਂ ਦੇ experience ਤੋਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਹੈ, ਸਾਰੇ ਪੁਆਇੰਟਸ ਸ਼ੇਅਰ ਕਰੇ ਨੇਗੇ। ਪਹਿਲਾਂ ਮੈਂ ਸਾਰੇ ਪੁਆਇੰਟਸ ਲਿਖੇ ਨੇ ਤਾਂ ਕਿ ਮੈਂ ਕੋਈ ਪੁਆਇੰਟ ਮਿਸ ਨਾ ਹੋਵੇ, ਮੈਂ ਸਾਰੇ ਪੁਆਇੰਟਸ, ਆਪਦਾ ਸਾਰਾ experience, ਆਪਦੀ ਸਾਰੀ ਜਰਨੀ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਔਰ ਪੰਤਾਲੀ ਡੇਜ਼ ਦਾ ਇਹ weightloss programme ਹੁੰਦਾ, ਕੋਈ ਬਹੁਤ ਲੰਮਾ ਨਹੀਂ ਹੁੰਦਾ, ਪੰਤਾਲੀ ਡੇਜ਼ ਬਹੁਤ ਜਲਦੀ ਚਲੇ ਜਾਂਦੇ ਨੇ। ਆਪਾਂ ਨੂੰ weight maintain ਕਰਨਾ ਵੀ ਉਹ ਦੱਸਦੇ ਨੇ, ਸਿਖਾਉਂਦੇ ਨੇ। ਬਹੁਤ ਵਧੀਆ ਲੱਗਿਆ ਮੈਨੂੰ ਇਹ weightloss programme, ਕਿਉਂਕਿ ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਦੱਸੀ ਵੀ ਘਰ ਦਾ ਖਾਣਾ ਖਾ ਕੇ ਜਿਹੜਾ weightloss ਹੁੰਦਾ, ਬਹੁਤ ਵਧੀਆ ਲੱਗਿਆ।
ਸੋ I hope so ਤੁਹਾਨੂੰ ਤੁਹਾਡੇ ਕੁਐਸਚਨਸ ਦੇ ਆਨਸਰ ਮਿਲ ਗਏ ਹੋਣਗੇ ਜੋ ਤੁਸੀਂ ਮੇਰੇ ਤੋਂ ਅਕਸਰ ਪੁੱਛਦੇ ਹੁੰਦੇ ਹੋਗੇ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਥੋੜੀ ਜਿਹੀ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।